ਅਸੀਂ ਜਿਹੜੀ ਅੱਜ ਪਬਲਿਕ ਨਾਲ ਮਿਲਣੀ ਕੀਤੀ ਹੈ, ਇਹਦਾ ਨਾਂ ਅਸੀਂ ਰੱਖਿਆ ਮਿਸ਼ਨ ਸਹਿਯੋਗ, ਵੀ ਪੰਜਾਬ ਪੁਲਿਸ ਨੂੰ ਤੁਸੀਂ ਸਹਿਯੋਗ ਦਿਓ ਹਰੇਕ ਪੱਖੋਂ ਤੇ ਖਾਸ ਤੌਰ ਤੇ ਜਿਹੜਾ ਡਰੱਗਸ ਬਾਰੇ ਆ। ਇਹਨਾਂ ਦੇ ਵਿੱਚ ਪਬਲਿਕ ਪੁਲਿਸ ਕੋਆਪਰੇਸ਼ਨ ਮੀਟਿੰਗ ਆਪਾਂ ਕਹਾਂਗੇ ਕਿ ਲੋਕ ਸਾਨੂੰ ਆ ਕੇ ਆਪਣੇ ਸੁਜੈਸ਼ਨ ਦੇਣ, ਉਹਨਾਂ ਸੁਜੈਸ਼ਨ ਦੇ ਤਹਿਤ ਕਿੱਥੇ ਕਿੱਥੇ ਕੋਈ ਕਮੀ ਪੇਸ਼ੀ ਹੈ, ਕੀ ਕੀ ਕਾਰਵਾਈ ਕਰਨ ਵਾਲੀ ਹੈ। ਔਰ ਨਾਲ ਇਹਨਾਂ ਨੂੰ ਗਾਈਡ ਕੀਤਾ ਗਿਆ ਹੈ ਕਿ ਤੁਸੀਂ ਇਸ ਦੇ ਸੰਬੰਧ ਦੇ ਵਿੱਚ ਅਸੀਂ ਬਲਾਕ ਪੱਧਰ ਤੇ, ਥਾਣਾ ਪੱਧਰ ਤੇ ਜਿਹੜੀਆਂ ਕਮੇਟੀਆਂ ਬਣਾਵਾਂਗੇ, ਹਰੇਕ ਇਲਾਕੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਨਾਲ ਲਵਾਂਗੇ ਔਰ ਉਹ ਪੁਲਿਸ ਨੂੰ ਸੁਜੈਸ਼ਨ ਦੇ। ਔਰ ਅੱਜ ਦੀ ਮੀਟਿੰਗ ਦੇ ਵਿੱਚ ਬੜੇ ਅੱਛੇ ਸੁਜੈਸ਼ਨ ਆਏ ਨੇ। ਕਈਆਂ ਪਿੰਡਾਂ ਨੇ ਆਪਣੇ ਪਿੰਡਾਂ ਦੇ ਵਿੱਚ ਪਹਿਰੇ ਲਾਏ ਨੇ, ਉਹ ਕਿਸੇ ਨਸ਼ੇੜੀ ਨੂੰ ਜਿਹੜਾ ਨਸ਼ਾ ਵੇਚਣ ਵਾਲਾ ਸਮਗਲਰ ਇਹ ਵੜਨ ਨਹੀਂ ਦਿੰਦੇ ਔਰ ਪੁਲਿਸ ਨੂੰ ਵੀ ਨਾਲ ਇਤਲਾਹ ਦਿੰਦੇ ਨੇ। ਬੜਾ ਐਪਰੀਸ਼ੀਏਟ ਕਰਨ ਵਾਲਾ ਕੰਮ ਹੈ। ਔਰ ਕਈ ਪਿੰਡਾਂ ਦੇ ਵਿੱਚ ਨੌਜਵਾਨ ਵਰਗ ਨੇ, ਯੂਥ ਨੇ ਅੱਗੇ ਹੋ ਕੇ ਜਿਹੜੇ ਟੂਰਨਾਮੈਂਟ ਸ਼ੁਰੂ ਕੀਤੇ ਨੇ, ਸਾਡੇ ਨੌਜਵਾਨ ਜਿਹੜੇ ਹੈਗੇ ਨੇ ਉਹ ਨਸ਼ਾ ਛੱਡ ਕੇ ਉਹਨਾਂ ਟੂਰਨਾਮੈਂਟਸ ਦੇ ਵਿੱਚ ਅੱਗੇ ਆ ਰਹੇ ਨੇ। ਇਹਦੇ ਵਿੱਚ ਕਮੇਟੀਆਂ ਰਾਹੀਂ ਜਿਹੜੇ ਸਾਨੂੰ ਸੁਜੈਸ਼ਨ ਆਉਣਗੇ, ਅਸੀਂ ਉਹਨਾਂ ਦਾ ਬਿਲਕੁਲ ਸਵਾਗਤ ਕਰਾਂਗੇ। ਜਿਵੇਂ ਕਿ ਅੱਜ ਇੱਕ ਪਿੰਡ ਵਾਲਿਆਂ ਨੇ ਦੱਸਿਆ ਕਿ ਅਸੀਂ ਸਮਾਜਿਕ ਤੌਰ ਤੇ ਉਹ ਨਸ਼ੇ ਵੇਚਣ ਵਾਲੇ ਬੰਦਿਆਂ ਦਾ ਬਾਈਕਾਟ ਕੀਤਾ ਹੋਇਆ, ਉਹਨਾਂ ਦੇ ਕਿਸੇ ਸੋਸ਼ਲ ਫੰਕਸ਼ਨ ਤੇ ਵੀ ਨਹੀਂ ਜਾਂਦੇ। ਇਹ ਗੱਲ ਚੰਗੀ ਉਹਨਾਂ ਦੀ। ਅਸੀਂ ਉਹ ਪਿੰਡ ਵਾਲਿਆਂ ਨੂੰ ਕਿਹਾ ਹੈ, ਮੈਂ ਤੇ ਐਸਐਸਪੀ ਸਾਹਿਬ ਸਪੈਸ਼ਲੀ ਉਸ ਪਿੰਡ ਦੇ ਵਿੱਚ ਜਾਵਾਂਗੇ ਔਰ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਐਪਰੀਸ਼ੀਏਟ ਕਰਾਂਗੇ ਔਰ ਉਹਨਾਂ ਦਾ ਪਿੰਡ ਨਸ਼ਾ ਮੁਕਤ ਹੋ ਗਿਆ ਇਸ ਗੱਲ ਦੇ ਉੱਤੇ। ਸੋ ਜਿਹੜੀਆਂ ਸਾਡੀ ਮਿਸ਼ਨ ਸਹਿਯੋਗ ਦੇ ਵਿੱਚ ਅਸੀਂ ਹਰੇਕ ਦਾ ਨਾਲ ਸਹਿਯੋਗ ਲਵਾਂਗੇ, ਨਾਲ ਆਪਣਾ ਸਹਿਯੋਗ ਦੇਵਾਂਗੇ, ਉਹਨਾਂ ਨੂੰ ਪ੍ਰੋਪਰ ਗਾਈਡ ਕਰਾਂਗੇ ਤੇ ਇਹਦੇ ਨਾਲ ਨਾਲ ਜਿੱਥੇ ਸਾਨੂੰ ਇਨਫੋਰਮੇਸ਼ਨ ਆਏਗੀ ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਉਹਨਾਂ ਦੇ ਨਾਂ ਅਸੀਂ ਸੀਕਰੇਟ ਰੱਖਾਂਗੇ ਤਾਂ ਕਿ ਜਿਹੜੇ ਅਸੀਂ ਪੰਜਾਬ ਦਾ ਸਾਡੀ ਯੰਗ ਜਨਰੇਸ਼ਨ ਇਹਨੂੰ ਨਸ਼ਿਆਂ ਤੋਂ ਬਚਾਈਏ।
ਸਰ, ਕਿੱਥੋਂ
ਜਿਹੜੇ ਬੱਚੇ ਗੁੰਮਰਾਹ ਹੋ ਕੇ ਕਿਸੇ ਤਰੀਕੇ ਨਸ਼ੇ ਦੀ ਆੜ ਦੇ ਵਿੱਚ ਆਏ ਨੇ, ਉਹਨਾਂ ਦੇ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਅਦਰ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਉਹਨਾਂ ਲਈ ਕੈਂਪ, ਉਹਨਾਂ ਦੇ ਕੈਂਪਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ the will power strong ਕਰਾਂਗੇ, ਬੱਚਿਆਂ ਦੀ will power strong ਕਰਾਂਗੇ। ਜਿਹੜੀ ਸਾਡੀ ਇਹ ਮਿਸ਼ਨ ਸਹਿਯੋਗ ਆ ਦੀ ਕਮੇਟੀਆਂ ਅਸੀਂ ਬਣਾਈਆਂ ਨੇ, ਇਹਦੇ 'ਚ ਸਾਰੇ ਹੀ ਸਾਨੂੰ ਰਲ ਮਿਲ ਕੇ ਜਿਹੜਾ ਸਹਿਯੋਗ ਕਰਨਗੇ। ਅਸੀਂ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੇ ਨੌਜਵਾਨ ਨਸ਼ੇ ਦੇ ਮਰੀਜ਼ ਬਣ ਗਏ ਨੇ, ਉਹਨਾਂ ਨੂੰ ਸਿਹਤ ਉਹਨਾਂ ਦੀ ਠੀਕ ਕਰਕੇ ਅੱਗੇ ਲਿਆਉਣ ਦੇ ਵਿੱਚ ਪੂਰੀ ਮਦਦ ਕਰਾਂਗੇ।
ਸਰ, ਕਿਹੜੇ ਕਿਹੜੇ ਇਲਾਕਿਆਂ ਤੋਂ ਲੋਕ ਉਰੇ ਪਹੁੰਚੇ? ਕੀ ਸਿਰਫ ਪਟਿਆਲਾ ਜ਼ਿਲ੍ਹੇ ਦੇ ਸੀਗੇ ਜਾਂ ਇਲਾਕੇ ਨਾਲ ਦੇ ਪਿੰਡਾਂ ਤੋਂ ਜਾਂ ਹ- ਬਾਕੀ?
ਪਟਿਆਲੇ ਜ਼ਿਲ੍ਹੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਬੁਲਾਇਆ ਗਿਆ, ਹਰੇਕ ਏਰੀਏ ਦੇ ਲੋਕਾਂ ਨੂੰ ਬੁਲਾਇਆ ਗਿਆ।
ਹੂੰ।
ਇਹ ਤਾਂ ਜੇ ਡਿਸਟ੍ਰਿਕਟ ਲੈਵਲ ਤੇ ਜਿਹੜੀ ਮੀਟਿੰਗ ਸੀ, ਹੁਣ ਅਗਲੀਆਂ ਜਿਹੜੀਆਂ ਮੀਟਿੰਗ ਸਾਡੀਆਂ ਹੋਣੀਆਂ ਨੇ, ਇਹ ਸਬ ਡਿਵੀਜ਼ਨ ਤੇ ਤੇ ਥਾਣਾ ਪੱਧਰ ਤੇ ਹੋਣਗੀਆਂ, ਜਿਹੜੀਆਂ ਕਿ ਰੈਗੂਲਰ ਚੱਲਦੀਆਂ ਰਹਿਣਗੀਆਂ।
ਸਰ, ਕਿੰਨੀ ਕੁ ਮਦਦ ਲੱਗਦਾ ਇਸ ਸੈਸ਼ਨ ਨਾਲ ਮਿਲ ਸਕਦੀ ਹੈ ਤੇ ਅੱਗੇ ਦੇ ਕਿੱਦਾਂ ਦੇ ਕਦਮ ਚੱਕੇ ਜਾਣਗੇ ਪ੍ਰਸ਼ਾਸਨ ਵੱਲੋਂ?
ਦੇਖੋ ਜੀ, ਇਸ ਮੀਟਿੰਗ ਦੇ ਵਿੱਚ ਬਹੁਤ ਹੀ ਵਧੀਆ ਮਦਦ ਮਿਲੇਗੀ। ਲੋਕਾਂ ਨੇ ਅੱਗੇ ਆ ਕੇ ਆਪਣੇ ਸੁਝਾਅ ਦਿੱਤੇ ਨੇ। ਲੋਕਾਂ ਦੇ ਕੰਮ ਨੂੰ ਅਸੀਂ ਐਪਰੀਸ਼ੀਏਟ ਕਰਾਵਾਂਗੇ, ਸਰਕਾਰ ਪੱਧਰ ਤੇ ਐਪਰੀਸ਼ੀਏਟ ਕਰਾਂਗੇ।